ਹੈਪੀ ਬਸੰਤ ਜੀ, ਬਸੰਤ ਪੰਚਮੀ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵੱਖ-ਵੱਖ ਬੱਚੇ ਆਪੋ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਪਰ ਚੜ੍ਹ ਕੇ ਪਤੰਗ ਉਡਾ ਰਹੇ ਨੇ ਅਤੇ ਬਸੰਤ ਪੰਚਮੀ ਦਾ ਆਨੰਦ ਮਾਣ ਰਹੇ ਨੇ। ਆਈ ਬਸੰਤ ਪਾਲਾ ਉਡੰਤ ਵੀ, ਅੱਜ ਧੁੱਪ ਆ ਚੁੱਕੀ ਹੈ ਅਤੇ ਸਰਦੀ ਵੀ ਘਟ ਚੁੱਕੀ ਹੈ। ਬਹੁਤ ਬਹੁਤ ਮੁਬਾਰਕਾਂ ਜੀ। BAI G PUNJABI ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਆਪੋ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਜਾਵੇ। ਛੱਤਾਂ ਦੇ ਉੱਪਰ ਪਤੰਗ ਉਡਾਉਣ ਸਮੇਂ ਕਿਸੇ ਪ੍ਰਕਾਰ ਦੀ ਸੱਟ ਚੋਟ ਨਾ ਲੱਗੇ, ਇਸ ਦਾ ਬਹੁਤ ਹੀ ਖਿਆਲ ਰੱਖਿਆ ਜਾਵੇ ਜੀ। ਇਸ ਦੇ ਨਾਲ ਹੀ ਚਾਈਨਾ ਡੋਰ ਦਾ ਪ੍ਰਯੋਗ ਨਾ ਕੀਤਾ ਜਾਵੇ, ਕਿਉਂਕਿ ਚਾਈਨਾ ਡੋਰ ਬਹੁਤ ਹੀ ਘਾਤਕ ਸਿੱਧ ਹੋ ਰਹੀ ਹੈ। ਫਿਰ ਭਾਵੇਂ ਅਸਮਾਨ 'ਤੇ ਉੱਡਦੇ ਪੰਛੀਆਂ ਦੇ ਲਈ ਹੋਣ ਜਾਂ ਫਿਰ ਸੜਕਾਂ 'ਤੇ ਜਾਂਦੇ ਹੋਏ ਰਾਹਗੀਰਾਂ ਦੇ ਲਈ ਹੋਣ। ਅਸੀਂ ਆਮ ਤੌਰ ਦੇ ਉੱਪਰ ਦੇਖਦੇ ਹਾਂ ਕਿ ਚਾਈਨਾ ਡੋਰ ਦੇ ਨਾਲ ਬਹੁਤ ਸਾਰੇ ਹਾਦਸੇ ਹੁੰਦੇ ਹਨ। ਸੋ ਚਾਈਨਾ ਡੋਰ ਦਾ ਉਪਯੋਗ ਬਿਲਕੁਲ ਨਹੀਂ ਕਰਨਾ ਚਾਹੀਦਾ ਜੀ। ਧੰਨਵਾਦ ਜੀ।